ਪੰਜਾਬ ਭਰ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚੋਂ ਇਸ ਰੈਲੀ ਤੇ ਰੋਸ ਮੁਜ਼ਾਹਰੇ ਦੇ ਵਿੱਚ ਪੰਜਾਬ ਦੀ ਸਰਕਾਰ ਦੇ ਖਿਲਾਫ ਆਪਣਾ ਰੋਸ ਪ੍ਰਗਟ ਕਰਨ ਲਈ ਆਏ ਹੋਏ ਸਮੂਹ ਮੁਲਾਜ਼ਮ ਸਾਥੀਓ ਤੇ ਸਾਡੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ All India Government Employee Federation ਦੇ ਕੈਸ਼ੀਅਰ ਸ਼੍ਰੀ ਸ਼ਸ਼ੀਕਾਂਤ ਜੀ ਤੇ ਸਮੁੱਚੀ ਫੈਡਰੇਸ਼ਨ ਦੀ ਆਗੂ ਟੀਮ। ਸਾਥੀਓ, ਅੱਜ ਅਸੀਂ ਪੰਜਾਬ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਦਾ ਕਿਰਤੀਆਂ ਪ੍ਰਤੀ ਕੀ ਰੁਖ ਆ, ਉਹਦੇ ਤੇ ਚਰਚਾ ਕਰ ਰਹੇ ਹਾਂ। ਔਰ ਮੈਂ ਸਿਰਫ ਤੇ ਸਿਰਫ 2-3 ਮਿੰਟਾਂ ਦੇ ਵਿੱਚ ਆਪਣੀ ਗੱਲ ਕਹਿ ਲੈਣੀ ਆ, ਕਿਉਂਕਿ ਮੈਨੂੰ ਪਤਾ ਹੈ ਵੀ ਸਮਾਂ ਕਾਫੀ ਹੋ ਗਿਆ। ਬੇਨਤੀ ਇਹ ਜ਼ਰੂਰ ਆ ਕਿ ਹਾਲ ਤੋਂ ਬਾਹਰ ਇੱਧਰ ਉੱਧਰ ਘੁੰਮਣ ਵਾਲੇ ਮੁਲਾਜ਼ਮ ਸਾਥੀਓ, ਜਿਸ ਤਰ੍ਹਾਂ ਦਾ ਕੇਂਦਰ ਤੇ ਪੰਜਾਬ ਦੀ ਸਰਕਾਰ ਦਾ ਮੁਲਾਜ਼ਮਾਂ ਤੇ ਕਿਰਤੀਆਂ ਤੇ ਵਾਰ ਆ, ਜੇ ਅਸੀਂ ਉਸ ਤਰ੍ਹਾਂ ਉਸ ਵਾਰ ਨੂੰ ਠੱਲਣ ਵਾਸਤੇ ਸੁਹਿਰਦ ਨਾ ਹੋਏ, ਸਮਝ ਨਾ ਪਾਏ, ਫਿਰ ਸਾਡੇ ਉੱਤੇ ਹਮਲੇ ਹੋਰ ਵਧਣੇ ਆ। ਮੈਂ ਜ਼ਿਕਰ ਕਰਨਾ ਚਾਹੁੰਦਾ ਕਿ ਯੂਨੀਅਨ ਬੈਂਕ ਆਫ ਸਵਿਟਜ਼ਰਲੈਂਡ ਦੀ ਉਹ ਰਿਪੋਰਟ ਜਿਹੜੀ ਸਾਡੇ ਦੇਸ਼ ਦੇ ਕਲਿਆਣਕਾਰੀ ਉਹ ਰਾਜ ਦੇ ਵਿੱਚ 83 ਅਰਬਪਤੀਆਂ ਤੋਂ ਪਿਛਲੇ ਸਮੇਂ ਦੇ ਵਿੱਚ ਗਿਣਤੀ 185 ਹੋ ਗਈ। ਔਰ ਇਸੇ ਤਰ੍ਹਾਂ ਆਕਸਫੈਮ ਦੀ ਰਿਪੋਰਟ ਜਿਹੜੀ ਇਹ ਗੱਲ ਕਹਿੰਦੀ ਆ ਕਿ 50% ਉਹ ਆਬਾਦੀ ਜਿਨ੍ਹਾਂ ਦੇ ਕੋਲੇ ਦੌਲਤ 6.12% ਸੀ, ਪਰੰਤੂ ਪਿਛਲੇ ਇਸ ਕਲਿਆਣਕਾਰੀ ਰਾਜ ਦੇ ਦੌਰਾਨ ਉਹ 50% ਲੋਕਾਂ ਕੋਲੇ ਦੌਲਤ ਘਟ ਕੇ 3% ਰਹਿ ਗਈ। ਇਸ ਗੱਲ ਤੋਂ ਸਾਨੂੰ ਸਮਝਣ ਦੀ ਲੋੜ ਆ ਕਿ ਉਹ ਮੋਦੀ ਦਾ ਮਾਡਲ ਜਿਹਦੇ ਵਿੱਚੋਂ ਅਸੀਂ ਰੁਜ਼ਗਾਰ ਭਾਲਦੇ ਹਾਂ, ਜਿਹਦੇ ਵਿੱਚੋਂ ਅਸੀਂ ਪੈਨਸ਼ਨ ਭਾਲਦੇ ਹਾਂ, ਤੇ ਉਸ ਦਾ ਰਥ ਕਿਸ ਰੂਪ ਚ ਕਿਰਤੀਆਂ ਨੂੰ ਨਿਪੀੜਨ ਵਾਲੇ ਪਾਸੇ ਤੁਰਿਆ ਹੋਇਆ ਹੈ। ਜੇ ਉਹ ਨਿਪੀੜਨ ਵਾਲੇ ਪਾਸੇ ਤੁਰਿਆ ਹੈ, ਫਿਰ ਸਾਨੂੰ ਕਿਸ ਤਰ੍ਹਾਂ ਦੀ ਲਾਮਬੰਦੀ ਕਰਨ ਦੀ ਜ਼ਰੂਰਤ ਆ। ਇਸ ਤੋਂ ਬਾਅਦ ਮੈਂ ਪੰਜਾਬ ਦੀ ਮੌਜੂਦਾ ਸਰਕਾਰ, ਕਿਉਂਕਿ ਸੈਕਟਰੀ ਸਾਹਿਬ ਕਹਿ ਕੇ ਗਏ ਆ ਕਿ ਪਿਛਲੇ ਦਿਨਾਂ ਤੋਂ ਸਾਡੇ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਕਰਦੀ ਆ। ਮੁੱਖ ਮੰਤਰੀ ਪੰਜਾਬ ਤੇ ਸਿੱਖਿਆ ਮੰਤਰੀ ਪੰਜਾਬ ਨੂੰ ਮੈਂ ਅੱਜ ਇਸ ਮੰਚ ਤੋਂ ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਜੀ, ਆ ਸਿੱਖਿਆ ਕ੍ਰਾਂਤੀ ਤੁਹਾਡੀ ਜਿਹੜੀ ਚੁੱਲ੍ਹਿਆਂ ਦੇ ਮੂਹਰੇ ਤਪਦੀ ਆ, ਜਿਨ੍ਹਾਂ ਦਾ ਤੁਸੀਂ 3000 ਰੁਪਇਆ ਦੇ ਕੇ, ਮਾਣ ਭੱਤਾ ਦੇ ਕੇ ਤੁਹਾਡੀ ਸਿੱਖਿਆ ਕ੍ਰਾਂਤੀ ਬੋਲਦੀ ਆ ਇੱਥੇ ਹਾਲ ਦੇ ਵਿੱਚ। ਤੁਹਾਡੀ ਸਿੱਖਿਆ ਕ੍ਰਾਂਤੀ ਬੋਲਦੀ ਆ ਕਿ ਤੁਹਾਡੇ ਪੰਜਾਬ ਦੇ ਸਕੂਲਾਂ ਦੇ ਵਿੱਚ 50% ਸਕੂਲਾਂ ਦੇ ਵਿੱਚ ਪ੍ਰਿੰਸੀਪਲ ਹੈ ਨਹੀਂ। ਤੁਹਾਡੀ ਸਿੱਖਿਆ ਕ੍ਰਾਂਤੀ ਦੀ ਮੂੰਹ ਬੋਲਦੀ ਤਸਵੀਰ ਆ ਕਿ ਇੱਥੇ ਹੈੱਡਮਾਸਟਰ ਹੈ ਨਹੀਂ। ਤੁਹਾਡੀ ਸਿੱਖਿਆ ਕ੍ਰਾਂਤੀ ਦੀ ਤਸਵੀਰ ਆ ਕਿ ਇੱਥੇ ਬਲਾਕ ਸਿੱਖਿਆ ਅਫਸਰ ਹੈ ਨਹੀਂ। ਤੁਹਾਡੀ ਸਿੱਖਿਆ ਕ੍ਰਾਂਤੀ ਦੀ ਤਸਵੀਰ ਆ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਸਕੂਲਾਂ ਦੇ ਵਿੱਚ ਇੱਕ ਵੀ ਅਧਿਆਪਕ ਹੈ ਨਹੀਂ। ਤੁਹਾਡੀ ਸਿੱਖਿਆ ਕ੍ਰਾਂਤੀ ਦੀ ਤਸਵੀਰ ਆ ਕਿ ਤੁਸੀਂ ਪਿਛਲੇ ਸਮੇਂ 'ਚ ਜਿਹੜੀਆਂ ਭਰਤੀਆਂ ਕੀਤੀਆਂ, ਉਹ ਹਾਈ ਕੋਰਟ ਦੇ ਵਿੱਚ ਚੈਲੰਜ ਹੋ ਕੇ ਅੱਧ ਵਿਚਕਾਰੇ ਰਹਿ ਜਾਂਦੀਆਂ। ਤੁਹਾਡੀ ਸਿੱਖਿਆ ਕ੍ਰਾਂਤੀ ਦੀ ਤਸਵੀਰ ਇਹ ਗੱਲ ਕਹਿੰਦੀ ਆ ਕਿ ਤੁਸੀਂ ਮੋਦੀ ਦਾ ਉਹ ਹੁਕਮ ਮੰਨ ਰਹੇ ਆ, ਉਸ ਹੁਕਮ ਦੇ ਆਧਾਰ ਤੇ ਤੁਸੀਂ ਉਸ ਮਾੜੀ ਸਿੱਖਿਆ ਨੀਤੀ 2020 ਨੂੰ ਲਾਗੂ ਕਰਨ ਵਾਸਤੇ ਤਰਲੋ ਮੱਛੀ ਹੋਏ ਫਿਰਦੇ ਆ। ਇਸ ਕਰਕੇ ਮੈਂ ਇਹ ਜ਼ਿਕਰ ਤਾਂ ਕੀਤਾ ਕਿ ਮੁੱਖ ਮੰਤਰੀ ਜੀ ਔਰ ਸਿੱਖਿਆ ਮੰਤਰੀ ਤੇ ਪੂਰੀ ਸਰਕਾਰ ਇਹ ਕਹਿ ਰਹੀ ਆ ਕਿ ਅਸੀਂ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਲਿਆ ਦਿੱਤੀ, ਪਰ ਸਾਨੂੰ ਤੁਹਾਡੇ ਉਦਘਾਟਨ ਕਰਨ ਦੇ ਉੱਤੇ ਇਸ ਤਰ੍ਹਾਂ ਕੋਈ ਇਤਰਾਜ਼ ਨਹੀਂ। ਸਾਡਾ ਇਤਰਾਜ਼ ਇਹ ਆ ਕਿ ਤੁਸੀਂ ਪੰਜਾਬ ਦੇ ਸਕੂਲਾਂ ਦੇ ਵਿੱਚ, ਪ੍ਰਾਇਮਰੀ ਸਕੂਲਾਂ 'ਚ ਪੰਜਾਬ ਦੇ ਕਿਰਤੀਆਂ ਦੇ ਬੱਚਿਆਂ ਦੇ ਲਈ ਪੂਰੇ ਕਲਾਸ ਵਾਈਜ਼ ਅਧਿਆਪਕ ਦਿੱਤੇ ਹੁੰਦੇ, ਅਪਰ ਪ੍ਰਾਇਮਰੀ ਸਕੂਲਾਂ ਦੇ ਵਿੱਚ ਵਿਸ਼ਾਵਾਰ ਅਧਿਆਪਕ ਦਿੱਤੇ ਹੁੰਦੇ ਔਰ ਇਸੇ ਤਰ੍ਹਾਂ ਮਿਡ ਡੇ ਮੀਲ ਵਰਕਰਾਂ ਨੂੰ ਘੱਟੋ ਘੱਟ ਵੇਤਨ ਦੇ ਘੇਰੇ 'ਚ ਲਿਆ ਕੇ ਉਹ ਵੇਤਨ ਦਿੱਤਾ ਹੁੰਦਾ। ਫਿਰ ਤੁਸੀਂ ਉਦਘਾਟਨ ਕਰਨ ਵਾਸਤੇ ਸਕੂਲਾਂ 'ਚ ਆਉਂਦੇ ਫਿਰ ਤੁਹਾਡੀ ਸਿੱਖਿਆ ਕ੍ਰਾਂਤੀ ਨੂੰ ਅਸੀਂ ਮੰਨਦੇ। ਪਰ ਤੁਸੀਂ ਜੋ ਸਿੱਖਿਆ ਕ੍ਰਾਂਤੀ ਕਰਕੇ ਪੰਜਾਬ ਦੀ ਲੋਕਾਂ ਦਾ ਮੂਰਖ ਬਣਾ ਕੇ ਤੁਹਾਡੇ ਮੰਤਰੀ ਜੀ, ਸਮਾਂ ਹੋ ਗਿਆ, ਜਦੋਂ ਸਾਡੇ ਪ੍ਰਧਾਨ ਜੀ ਮਿਡ ਡੇ ਮੀਲ ਵਰਕਰਾਂ ਦੇ ਨਾਲ ਗਏ ਤਾਂ ਭੜਕੇ ਕਿ ਤੁਸੀਂ ਇਹਨਾਂ ਦੀ ਗੱਲ ਕਰਨ ਲਈ ਕਿਵੇਂ ਆਏ। ਜਦੋਂ ਅਸੀਂ ਪੰਜਾਬ ਦੇ ਅਧਿਆਪਕਾਂ ਦੀਆਂ ਮੰਗਾਂ ਮਸਲਿਆਂ ਦੇ ਉੱਤੇ ਗੱਲ ਕਰਨ ਜਾਂਦੇ ਤਾਂ ਸਿੱਖਿਆ ਮੰਤਰੀ ਜੀ ਨੇ ਕਿਉਂਕਿ ਕੋਈ ਮਸਲਾ ਹੱਲ ਨਹੀਂ ਕੀਤਾ। ਜੇ ਪ੍ਰਮੋਸ਼ਨਾਂ ਕੀਤੀਆਂ ਤਾਂ ਸਕੂਲਾਂ ਦੇ ਵਿੱਚ ਸਟੇਸ਼ਨ ਨਹੀਂ ਦਿਖਾਏ ਗਏ ਔਰ ਇਸੇ ਆਧਾਰ ਦੇ ਉੱਤੇ ਪੁਰਾਣੀ ਪੈਨਸ਼ਨ ਤੁਹਾਡੀ ਸਿੱਖਿਆ ਕ੍ਰਾਂਤੀ ਦੀ ਮੂੰਹ ਬੋਲਦੀ ਤਸਵੀਰ ਆ। 2018 ਦੇ ਅਧਿਆਪਕਾਂ ਦੇ ਰੂਲ ਤੁਹਾਡੀ ਸਿੱਖਿਆ ਕ੍ਰਾਂਤੀ ਦੀ ਮੂੰਹ ਬੋਲਦੀ ਤਸਵੀਰ ਆ। ਉਹਨਾਂ ਦੇ ਉੱਤੇ ਕੰਮ ਕਰਨ ਦੀ ਬਜਾਏ ਤੁਸੀਂ ਮੰਗ ਪੱਤਰ ਦੇ ਉੱਤੇ ਗੱਲ ਕਰਨ ਨੂੰ ਜਾਇਜ਼ ਨਾ ਸਮਝਦੇ ਹੋਏ ਸਿਰਫ ਤੇ ਸਿਰਫ ਜਿਸ ਤਰ੍ਹਾਂ ਜੋੜੇ ਮਾਜਰਾ ਜੀ ਬੋਲੇ, ਉਸ ਤਰੀਕੇ ਦੇ ਨਾਲ ਇਹ ਮੁੱਖ ਮੰਤਰੀ ਜੀ ਤੁਹਾਡਾ ਸਿੱਖਿਆ ਮੰਤਰੀ ਬਿਹੇਵੀਅਰ ਕਰਦਾ ਹੈ। ਸੋ ਮੈਂ ਅੰਤ 'ਚ ਇਹ ਕਹਿਣਾ ਚਾਹੁੰਦਾ ਇਸ ਮੰਚ ਤੋਂ ਕਿ ਇਹ ਸਾਰੇ ਇੱਕੋ ਹੀ ਥੈਲੇ ਦੇ ਚੱਟੇ ਵੱਟੇ ਆ। ਐਸੇ ਥਾਂ ਤੋਂ ਸਾਬਕਾ ਸਿੱਖਿਆ ਮੰਤਰੀ ਪ੍ਰਗਟ ਸਿੰਘ ਕੁਝ ਸਮੇਂ ਲਈ ਕੰਮ ਕੀਤਾ। ਉਦੋਂ ਅਸੀਂ ਉਹਨਾਂ ਨੂੰ ਕਹਿੰਦੇ ਰਹੇ ਕਿ ਤੁਸੀਂ ਆਪਣੀ ਸਰਕਾਰ ਵੱਲੋਂ ਸਿੱਖਿਆ ਨੀਤੀ 2020 ਨੂੰ ਰੱਦ ਕਰੋ, ਜਿਹੜੀ ਲੋਕਾਂ ਕੋਲੋਂ ਰੁਜ਼ਗਾਰ ਖੋਂਹਦੀ ਆ, ਵਿੱਦਿਆ ਖੋਂਹਦੀ ਆ। ਪਰ ਉਹਨਾਂ ਨੇ ਉਹ ਕੰਮ ਨਹੀਂ ਕੀਤਾ। ਜਦੋਂ ਇਸ ਸੈਸ਼ਨ ਤੋਂ ਪਹਿਲਾਂ 2 ਦਿਨ ਸੈਸ਼ਨ ਚੱਲਿਆ ਤਾਂ ਉਸ ਸਮੇਂ ਇਹ ਸਰਕਾਰ ਨੂੰ ਕਿਹਾ ਕਿ ਵਿਧਾਨ ਸਭਾ ਦੇ ਵਿੱਚ ਸਾਨੂੰ ਇਹ ਸਿੱਖਿਆ ਨੀਤੀ ਨੂੰ ਰੱਦ ਕਰਨ ਵਾਸਤੇ ਮਤਾ ਲੈ ਕੇ ਆਉਣਾ ਚਾਹੀਦਾ ਹੈ। ਪਰੰਤੂ ਜਦੋਂ ਹੁਣ ਵਾਲਾ ਸੈਸ਼ਨ ਚੱਲਿਆ, ਨਾ ਕਿਸੇ ਵਿਰੋਧੀਆਂ ਨੇ ਉਸ ਸਿੱਖਿਆ ਨੀਤੀ ਨੂੰ ਰੱਦ ਕਰਨ ਦੀ ਗੱਲ ਕੀਤੀ, ਨਾ ਆਮ ਆਦਮੀ ਪਾਰਟੀ ਦਾ ਮਖੌਟਾ ਪਾ ਕੇ ਖਾਸ ਆਦਮੀ ਬਣੇ ਭਗਵੰਤ ਮਾਨ ਦੀ ਸਰਕਾਰ ਨੇ ਗੱਲ ਕੀਤੀ, ਜਦ ਕਿ 6 ਸਟੇਟਾਂ ਇਸ ਸਿੱਖਿਆ ਨੀਤੀ ਨੂੰ ਰੱਦ ਕਰਨ ਵਾਸਤੇ ਆਪਣੀਆਂ ਵਿਧਾਨ ਸਭਾ ਦੇ ਵਿੱਚ ਕਹਿ ਚੁੱਕੀਆਂ। ਮੈਂ ਇਸ ਮੰਚ ਤੋਂ ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਜੇ ਤੁਸੀਂ ਸੱਚੀ ਮੁੱਚੀ ਇੱਕ ਅਧਿਆਪਕ ਦੇ ਪੁੱਤ ਕਹਾਉਂਦੇ ਆ ਔਰ ਪੰਜਾਬ ਦੇ ਕਿਰਤੀਆਂ ਦੇ ਆਮ ਆਦਮੀ ਦੇ ਮੁੱਖ ਮੰਤਰੀ ਕਹਾਉਂਦੇ ਆ, ਜੇ ਤੁਸੀਂ ਆਪਣੇ ਕਲੰਕ ਧੋਣੇ ਆ ਤਾਂ ਤੁਰੰਤ ਇਸ ਸਿੱਖਿਆ ਨੀਤੀ ਨੂੰ ਰੱਦ ਕਰਨ ਦਾ ਮਤਾ ਲੈ ਕੇ ਆਓ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਆਪਣੀ ਗੱਲ ਨੂੰ ਇੱਥੇ ਹੀ ਵਿਰਾਮ ਦਿੰਦਾ ਹੋਇਆ ਅੰਤ ਦੇ ਵਿੱਚ ਇਹ ਕਹਾਂਗਾ ਕਿ ਲੜਨਾ ਸਾਡੀ ਜ਼ਰੂਰਤ ਆ। ਉਸ ਜ਼ਰੂਰਤ ਦੇ ਆਧਾਰ ਤੇ ਹੀ ਅਸੀਂ ਇਹਨਾਂ ਦੇ ਰੱਥ ਨੂੰ ਮੋੜ ਸਕਦੇ ਹਾਂ ਤੇ ਆਪਣੀਆਂ ਮੰਗਾਂ ਨੂੰ ਪ੍ਰਵਾਨ ਕਰਾ ਸਕਦੇ ਹਾਂ। ਜੈ ਜਨਤਾ ਜਿੱਤ ਲੜਦੇ ਲੋਕਾਂ ਦੀ।